ਇਹ ਜਿਲ੍ਹਾ ਫਟੇਗੜ ਸਾਹਿਬ ਦੀ ਰਿਵਿਊ ਕਮ ਜਿਹੜੀ ਜਿਹੜੀ ਦੀ ਰਿਵਿਊ ਮੀਟਿੰਗ ਹੈ ਸਾਡੇ ਵਿੱਚ ਦਲਵੀ ਸਾਹਿਬ ਸਾਡੇ ਇੰਚਾਰਜ ਸਾਹਿਬ ਮਗਰਲੇ 3 ਦਿਨਾਂ ਤੋਂ ਲਗਾਤਾਰ ਆ ਅੱਡ ਅੱਡ ਜ਼ਿਲ੍ਹਿਆਂ 'ਚ ਜਾ ਕੇ ਰਿਵਿਊ ਮੀਟਿੰਗਸ ਲੈ ਰਹੇ ਨੇ ਸੰਗਠਨ ਦੇ ਬਾਰੇ ਔਰ ਕਿੱਥੇ ਕਿੱਥੇ ਸੰਗਠਨ 'ਚ ਜੜਨਾ ਕਰਉਂੀਆਂ ਨੇ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਬੁਲਾ ਕੀਤਾ ਜਾਵੇ ਜਿੱਥੇ ਕੋਈ ਬਲਾਕ ਦਾ ਪ੍ਰਬੰਧ ਹੈ ਨਹੀਂ ਜਾਂ ਕਮਜ਼ੋਰ ਹੈ ਜਾਂ ਸਾਡਾ ਕੋਈ ਅਟਾਈ ਹੈ ਜਿਹੜੀ ਐਨਐਸਯੂਆਈ ਯੂਥ ਕਾਂਗਰਸ ਮੈਲਾ ਕਾਂਗਰਸ ਐਸਸੀ ਸੈਲ ਜਿੱਥੇ ਵੀ ਕਿਸੇ ਪ੍ਰਕਾਰ ਦੀ ਸਾਨੂੰ ਦਿੱਕਤ ਲੱਗੇਗੀ ਚਾਹੇ ਮੰਡਲ ਪ੍ਰੈਜ਼ੀਡੈਂਟ ਦੀ ਆਉਣ ਵਾਲੇ ਸਮੇਂ ਚ ਅਸੀਂ ਸਾਰੇ ਫਿਰ ਇਕੱਠੇ ਬਾਟ ਕੇ ਉਹਨੂੰ ਅਸੀਂ ਆਉਣ ਵਾਲੇ ਸਮੇਂ ਚ ਪੂਰਾ ਕਰਨਾ ਹੈ ਕਿਉਂਕਿ 2 ਸਾਲ ਰਹਿ ਗਏ ਚੋ ਸੰਗਠਨ ਚ ਜਿੱਥੇ-ਜਿੱਥੇ ਕਮਜ਼ੋਰੀ ਹੈ ਇਸ ਕਰਕੇ ਰਿਵਿਊ ਮੀਟਿੰਗਸ ਲੈ ਕੇ ਆਪੇ ਵਰਕਰਾਂ ਨੂੰ ਤਕੜਾ ਕੀਤਾ ਜਾ ਰਿਹਾ ਹੈ ਅਨੁਸ਼ਾਸਨ ਦੀ ਗੱਲ ਕੀਤੀ ਹੈ ਬਾਰ-ਬਾਰ ਤੁਸੀਂ ਉੱਤੇ ਆਪਣੀ ਪੀਚ ਹੋਰ ਵੀ ਵਾਰ ਬਲਕਿ ਆਗੂਆਂ ਨੇ ਕੀਤੀ ਹੈ ਇਹ ਲੱਗਦਾ ਵੀ ਪਾਰਟੀ ਚ ਨਿਸ਼ਾਚਨ ਦੀ ਕਮੀ ਹੈ ਜੀ ਦੇਖੋ ਜੀ ਗੱਲ ਇਹ ਹੈ ਹਰ ਪਰਿਵਾਰ ਦੇ ਵਿੱਚ ਚਾਹੇ ਕੋ ਪੱਤਰਕਾਰ ਅਦਾਰੇ ਦੇ ਵਿੱਚ ਆ ਦੇਖੋ ਤੁਸੀਂ ਜੀ ਕਈ ਵਾਰੀ ਮਾਈਕ ਅੱਗੇ ਕਰਨ ਦੇ ਪਿੱਛੇ ਲੜ ਪੈਂਦੇ ਹੋ ਵੀ ਆਹ ਮੇਰਾ ਮਾਈਕ ਅੱਗੇ ਲੱਗੇ ਉਹ ਲੱਗੇ ਇਹ ਥੋੜਾ ਮੋਟਾ ਤਾਂ ਚੱਲਦਾ ਰਹਿੰਦਾ ਇਹ ਸਾਰੀਆਂ ਪਾਰਟੀਆਂ ਚ ਹੈਗਾ ਪਰ ਉਹ ਸਾਡੀ ਚ ਵੀ ਹੋਏਗਾ ਲੇਕਿਨ ਜ਼ਿਆਦਾਤਰ ਸਾਡੀ ਪਾਰਟੀ ਦੇ ਵਿੱਚ ਅੱਜ ਦੀ ਤੱਕ ਕੱਲ ਦਾ ਪਤਾ ਨਹੀਂ ਲੋਕ ਕਾਫੀ ਜਾਪਤੇ ਛਗੇ ਸੋ 100% ਅੱਜ ਪੰਜਾਬ ਦੇ ਲੋਗ ਇਹ ਕਹਿੰਦੇ ਆ ਗੱਲ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਰਹੀ ਹੈ ਨਾਲ ਹੀ ਨਾਲ ਸਾਰਿਆਂ ਨੂੰ ਇਹ ਵੀ ਕਹਿ ਰਹੇ ਨੇ ਕਿ ਸਾਰੇ ਧਿਆਨ ਨਾਲ ਜਾਪ ਤੇ ਕਿਉਂਕਿ ਜਿਹੜਾ ਲੋਕ ਹੁੰਦੇ ਆ ਉਹ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੈ ਸੋ ਮੈਨੂੰ ਲੱਗਦਾ ਕਿ ਪਾਰਟੀ ਦੇ ਵਿੱਚ ਹਜੇ ਤੱਕ ਮੁਕੰਮਲ ਵਾਇਗਰੂ ਦੀ ਕਿਰਪਾ ਹੈ ਲੇਕਿਨ ਵਾਰ-ਵਾਰ ਇਹ ਗੱਲ ਕਹਿਣੀ ਸਾਨੂੰ ਚੰਗੀ ਲੱਗਦੀ ਹੈ ਔਰ ਮੈਨੂੰ ਕਹਿਣੀ ਚਾਹੀਦੀ ਹੈ ਕਿ ਸਾਰਿਆਂ ਨੇ ਆਪਾਂ ਜਾਪ ਤੇ ਰਹਿਣਾ ਚਾਹੀਏ ਪ੍ਰਧਾਨ ਤੋਂ ਲੈ ਕੇ ਛੋਟੇ ਤੋਂ ਛੋਟਾ ਕਰਿਆ ਕਰਦਾ ਇਹ ਜੋ ਪੰਜਾਬ ਦੇ ਵਿੱਚ ਉਹ ਸਰਗਰਮੀ ਪਾਰਟੀ ਨੇ ਸ਼ੁਰੂ ਕੀਤੀ ਹੈ ਇਹ ਦਿੱਲੀ ਦਾ ਇਫੈਕਟ ਹੈ ਪਾਰਟੀ ਚ ਸਰਗਰਮਤਾ ਦੀ ਮਗਰਲੇ 3 ਸਾਲਾਂ ਦੀ ਹੈ ਜੇ ਉਹ ਸਰਗਰਮੀ ਨਾ ਹੁੰਦੀ ਤਾਂ 7 ਸੀਟਾਂ ਅਸੀਂ ਜਿੱਤੇ ਹੈ ਕਾਰਪੋਰੇਸ਼ਨ ਤੁਸੀਂ ਦੇਖ ਲਓ ਸਰਕਾਰ ਦੀਆਂ ਮਗਰ 15 ਸਾਲਾਂ ਤੋਂ ਜਿਹੜੀ ਕਾਰਪੋਰੇਸ਼ਨ ਹੁੰਦੀਆਂ ਉਹ ਸਰਕਾਰ ਦੀਆਂ ਹੁੰਦੀਆਂ ਇਹ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਵਾਲਾ ਹਿੰਦੂ ਜਿਹੜਾ ਵੋਟਰ ਹੈ ਅਰਬਨ ਉਹ ਟ੍ਰੈਂਡ ਹੋਇਆ ਹੈ ਲੇਕਿਨ ਇਹਨਾਂ ਕਾਰਪੋਰੇਸ਼ਨਾਂ ਚੋਣਾਂ ਨੇ ਇਹ ਸਿੱਧ ਕਰਤਾ ਕਿ ਲੋਕ ਅਰਬਨ ਜਿਹੜਾ ਵੋਟਰ ਹੈ ਉਹ ਕਾਂਗਰਸ ਨੂੰ ਚਾਹੁੰਦਾ ਹੈ ਬੀਜੇਪੀ ਤੋਂ ਵੱਧ ਸਾਨੂੰ ਸੀਟਾਂ ਕਾਰਪੋਰੇਸ਼ਨ ਚ ਮਿਲੀਆਂ ਇਹ ਕਿਤੇ ਵੀ ਮੁਕੰਮਲ ਪੰਜਾਬੀਆਂ ਪੰਜਾ ਕਾਰਪੋਰੇਸ਼ਨ ਤੋਂ ਇੱਕ ਵੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੀ ਬਹੁਮਤ ਨਹੀਂ ਹੋਈ ਪਟਿਆਲਾ ਚ ਘੁੱਟਿਆ ਗਿਆ ਅਮਾ ਲੁਧਿਆਣਾ ਚ ਬਣੀ ਨਹੀਂ ਪਗਵਾੜਾ ਚ ਸਾਡੀ ਮжоਰੀਟੀ ਸੀ ਵੱਧ ਬੰਦੇ ਤੇ ਅਮ੍ਰਿਤਸਰ ਚ ਜਿੱਥੇ ਉਹਨਾਂ ਨੇ ਜ਼ਾਸਸੀ ਦੇ ਧੱਕੇ ਨਾਲ ਆਪਣੇ ਬਣਾਏ ਇਧਰੋਂ ਲੈ ਕੇ ਇਧਰ ਇਹ ਮੰਡਟ ਨਹੀਂ ਹੈ ਲੋਕਾਂ ਦਾ ਸੋ ਮੇਰੇ ਕਹਿਣ ਦਾ ਮਤਲਬ ਇਹ ਸਿੱਧਾ ਸਿੱਧਾ ਸਿਨੇ ਹੈ ਪਰ ਜੈਤੀ ਚੋਣਾ ਨੇ 50% ਕਾਂਗਰਸ ਪਾਰਟੀ ਨੇ ਜਿੱਤਿਆ ਜਦੋਂ ਸਾਡਾ ਰਾਸ਼ੀ ਅਸੀਂ 90% ਪੰਚਾਇਤਾਂ ਜਿੱਤ ਪਏ ਸੋ ਅਸੀਂ ਸੰਘਰਮਾ ਲੇਕਿਨ ਹੁਣ 2 ਸਾਲ ਹੋ ਚੱਕਨੇ ਰਹਿੰਦੀ ਜ਼ਰੂਰਤ ਹੈ ਇਹਸ ਕਰਕੇ ਅਸੀਂ ਪਹਿਲਾਂ ਤੋਂ ਹੀ ਹੁਣ ਸਾਡੇ ਇੰਚਾਰਜ ਸਰਬਾਨਾ ਨੇ ਮੋਰਚਾ ਸੰਭਾਲ ਲਿਆ ਹੈ ਪਰ ਜਿਹੜੀਆਂ ਬਰੀਕੀਆਂ ਛੋਟੀਆਂ-ਛੋਟੀਆਂ ਕਮੀਆਂ ਉਹਨਾਂ ਤੇ ਵੀ ਅਸੀਂ ਨਜ਼ਰ ਰੱਖ ਕੇ ਆਉਣ ਵਾਲੇ ਸਮੇਂ ਚ ਲੜਾਈ ਜਿਹੜੀ ਅਮਰੀਕਾ ਤੋਂ ਜਿਹੜੀ ਆਪਣੇ ਐਸੇ ਭੇਜੇ ਜਾ ਰਹੇ ਨੇ ਭਾਰਤੀ ਰਿਪੋਰਟ ਕੀਤੇ ਨੇ ਉਹਨਾਂ ਕੇ ਵੀ ਦੇਖ ਦਿਓ ਤੁਸੀਂ ਲੇਕਿਨ ਰਿਪੋਰਟ ਕਰਨਾ ਤਾਂ ਉਹਨਾਂ ਦਾ ਹੱਕ ਹੈ ਲੇਕਿਨ ਜਿਸ ਪ੍ਰਕਾਰ ਸਾਡੀ ਤੋਹਫੀਨ ਕੀਤੀ ਜਾ ਰਹੀ ਹੈ ਉਹ ਬੇहद ਨਿੰਦਾਯੋਗ ਹੈ ਬੇੜੀਆਂ ਲਾ ਕੇ ਔਰ ਜਾਣ ਬੁਝ ਕੇ ਅੰਮ੍ਰਿਤਸਰ ਜਹਾਜ਼ ਜਿਹੜੀ ਹੈ ਬੀਜੇਪੀ ਉਤਰ ਆ ਰਹੀ ਹੈ ਕੋਲੰਬੀਆ ਕੋਲੰਬੀਆ ਵਰਗਾ ਛੋਟਾ ਦੇਸ਼ ਨੇ ਕਿਹਾ ਕਿ ਅਸੀਂ ਜਿਸ ਪ੍ਰਕਾਰ ਤੁਸੀਂ ਆਪ ਦੀ ਆਰਮੀ ਦਾ ਜਹਾਜ਼ ਲੈ ਕੇ ਸਾਡੀ ਬੇਇੱਜ਼ਤੀ ਕਰਨਾ ਚਾਹੁੰਦੇ ਹੋ ਇਹ ਨਹੀਂ ਹੋਏਗਾ ਉਸੀ ਕੋਈ ਡਿਪੋਰਟ ਵਿਅਕਤੀ ਕਰਦੇ ਆ ਸਾਡੇ ਹਿੰਦੁਸਤਾਨ ਦੇ ਸਿਟੀਜ਼ਨ ਹੈ ਅਸੀਂ ਲੈ ਕੇ ਆਵਾਂਗੇ ਉਹਨੂੰ ਆਪਣੀ ਜਹਾਜ਼ 'ਤੇ ਆਪਣੀਆਂ ਫਲਾਈਟਸ 'ਤੇ ਮੁੱਖ ਮੰਤਰੀ ਸਾਹਿਬ ਉੱਥੇ ਲੈ ਜਾਂਵੜਿੰਦੇ ਆ ਦੂਵੇਂ ਸੱકા ਨਾਲ ਉੱਪਰਲੀ ਔਰ ਥੱਲੜੀ ਮੋਦੀ ਸਾਹਿਬ ਦੀ ਉਹ ਲੈ ਜਾਂਦੇ ਲੇਕਿਨ ਕੋਈ ਪ੍ਰਬੰਧ ਨਹੀਂ ਕਰਦੇ ਕਹਿਣਾ ਇਹ ਚਾਹੀਦਾ ਕਿ ਜਿੰਨੇ ਮੁੰਡਿਆਂ ਦੇ ਪੈਸੇ ਲੱਗੇ ਐ ਸੂਰ ਸਰਕਾਰ ਉਹਨਾਂ ਨੂੰ ਵਾਪਸ ਦਵਾਈਗੀ ਏਜੰਟਾਂ 'ਚੋਂ ਜੇ ਏਜਟ ਨਹੀਂ ਦੇਣਗੇ ਤਾਂ ਆਪ ਦੇਗੀ ਪਰ ਇਹ ਜਿਹੜੇ ਵਿਚਾਰੇ ਗਏ ਸੀ ਉੱਥੇ ਆਪਣੀਆਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਇਨਾ ਸੇ ਕੋਈ ਰਹਿਣ ਬਸੇਰਾ ਜਾਣੀ ਕੀ ਇਨਾ ਹਾਸੇ ਚਾਹੇ ਛੋਟੀ ਨੌਕਰੀ ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰੇਗੀ ਐਵੇਂ ਉੱਥੇ ਜਾ ਕੇ ਉਹਨਾਂ ਨੂੰ ਸੱਦ ਕੇ ਵੀ ਜੀਆਂ ਆਂ ਜੱਫੀਆਂ ਪਾ ਕੇ ਕੀ ਫਾਇਦਾ ਐਵੇਂ ਜਿਹੜੇ ਮਗਰਮੱਛ ਦੇ ਅਥਰੂ ਹੈ ਨਾ ਇਹ ਬਖਾਉਣ ਦਾ ਫਾਇਦਾ ਨਹੀਂ ਕੋਈ ਬੀਜੇਪੀ ਦਾ ਲੀਡਰ ਤੁਰਿਆ ਫਿਰਦਾ ਕੋਈ ਆਮ ਆਦਮੀ ਪਾਰਟੀ ਦਾ ਅਫੀਸਰ ਸਾਹਿਬ ਤੁਰੇ ਫਿਰਦੇ ਕੋਈ ਨਾ ਸੇ ਕੋਈ ਇੰਤਜ਼ਾਮ ਕਰਨ ਦੀ ਲੋੜ ਹੈ ਔਰ ਏਜੰਟਾਂ ਨੂੰ ਫੜਨ ਜਿਹੜੇ ਗਲਤ ਭੇਜਿਆ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹਣਾ ਕੀ ਹੱਥ ਜੋੜ ਕੇ ਆਪਾਂ ਕਿਸੇ ਵੀ ਗਲਤ ਤਰੀਕੇ ਨਾਲ ਬਾਹਰ ਨਾ ਜਾਈਏ ਪਰ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਹਿੰਦੇ ਸੀ ਮੈਂ ਅੰਗਰੇਜ਼ ਆਇਆ ਕਰਕੇ 에어ਪੋਰਟ ਤੇ ਇੱਥੇ ਨੌਕਰੀ ਲੱਭਣਗੀ ਇੱਥੇ ਦਾ ਪੰਜਾਬੀ ਜਾਈ ਜਾਂਦੇ ਸੋ ਇਹਨਾਂ ਅਸੇ ਜੇ ਇੰਤਜ਼ਾਮਤ ਉਹ ਭਾਵੇਂ 3 ਮਾਨ 3 ਸਾਲਾਂ ਦਾ ਨੌਕਰੀ ਦਾ ਕਰਦੇ ਜਿਹੜੇ ਵੱਡੇ ਵੱਡੇ ਬੋਰਡ ਲਾਏ ਐ ਤਾਂ ਕੰਮ ਨੂੰ ਕੋਈ ਵਿਅਕਤੀ ਬਾਹਰ ਜਾਂਦਾ 50 ਲੱਖ ਰੁਪਿਆ ਦੇ ਕੇ ਠੀਕ ਸਰਦ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿਹੜੀ ਐ ਟੱਕਰ ਦਿੰਦੀ ਸੀ ਕਿ ਬਾਕੀ ਪਾਰਟੀਆਂ ਨੂੰ ਤੇ ਅੱਜ ਦੂਜੀ ਤੇਰ ਪੜ ਚੁੱਕੀ ਆ ਤੇ ਕੀ ਕਹਿਣਾ ਚਾਹੋਗੇ ਇੱਥੇ ਬਣੀ ਸੀ ਜੀ ਜੀ ਸਰ ਦਿੱਲੀ ਦੇ ਵਿੱਚ ਯਾਰ ਕਿਸੇ ਸਟੇਟ ਹੁਣ ਇੱਥੇ ਬੀਜੇਪੀ ਦੀ ਤੀਜੀ ਤੇ ਨਹੀਂ ਇਹ ਬਜਾਰ ਦੀ ਮੀਜੇਪੀ ਦੀ ਤੀਜੀ ਤੇ ਚੌਥੀ ਦੇ ਰਿਹਾ ਕਿੱਦਾਂ ਕਿੱਦਾਂ ਪਹਿਲੀ ਤੇ ਰਿਹਾ ਤੇਲੰਗਾਨਾ ਚ ਪਹਿਲੀ ਹੈ ਕਰਨਾਟਕਾ ਚ ਅਸੀਂ ਪਹਿਲੀ ਹੈ ਸਰ ਦਿੱਲੀ ਦੇ ਵਿੱਚ ਬਹੁਤ ਮੁਕਰਾਰੀ ਹਾਰ ਦੇਖ ਨੂੰ ਗਲੀ ਆ ਤੇ ਕਿਤੇ ਨਾ ਕਿਤੇ ਸੀਟਾਂ ਵੀ ਨਹੀਂ ਕੱਢ ਸਕੀ ਕਿ ਕੀ ਕੀ ਕਾਰਨ ਮੰਨਦੇ ਹੋ ਸਾੰਭੂ ਚਿੰਤਨ ਮੰਥਨ ਕਰਨ ਦੀ ਲੋੜ ਹੈ ਕਿਉਂਕਿ ਜਿਹੜਾ ਸਿਮਿਲਰ ਵੋਟਰ ਸੀਗਾ ਉਹੀ ਆਮ ਆਦਮੀ ਪਾਰਟੀ ਦਾ ਵੋਟਰ ਸੀ ਉਹੀ ਸਾਡਾ ਸੀ ਸਾਨੂੰ ਵੋਟਾਂ ਹੋਰ ਪੈ ਜਾਂਦੀ ਲੇਕਿਨ ਕਿਤੇ ਨਾ ਕਿਤੇ ਲੋਕ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੁੰਦੇ ਸਨ ਉਹਨਾਂ ਨੂੰ ਇਹ ਲੱਗਿਆ ਕਿ ਬੀਜੇਪੀ ਦੇ ਜਿਹੜੇ ਉਮੀਦਵਾਰ ਹੈ ਸ਼ਾਇਦ ਉਹ ਹਰਾਵੇ ਜਿਹੜੀ ਸਾਡਾ ਵੋਟਰ ਵੀ ਹੈ ਜਿਹੜਾ ਸਾਨੂੰ ਪੈਣਾ ਸੀ ਉਹ ਵੀ ਕਿਤੇ ਨਾ ਕਿਤੇ ਜਿੱਤ ਵੱਲ ਜਾਂਦਾ ਦੇਖਿਆ ਇਸ ਕਰਕੇ ਉਹ ਸਾਨੂੰ ਜਿਹੜੀ ਨਮੂਸ਼ੀ ਦਾ ਸਾਹਮਣਾ ਕਰਨਾ ਪਿਆ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਚ ਸਾਨੂੰ ਜਿਹੜੀ ਗੰਭੀਰ ਕੰਮ ਕਰਨੀ ਕੋੜ ਹੈ ਕਾਂਗਰਸ ਪਾਰਟੀ ਦਿੱਲੀ ਦੇ ਵਿੱਚ ਦੁਬਾਰਾ ਰਿਵਾਈਵ ਹੋਏਗੀ ਔਰ ਮੁਕੰਮਲ ਤੌਰ ਤੇ ਜਿਹੜਾ ਆਮ ਆਦਮੀ ਪਾਰਟੀ ਆ ਸਰ ਜਿਲ੍ਹਾ ਪੰਚਾਇਤ ਤੇ ਵਿਧਾਇਕ ਚੋਣਾਂ ਦੀ ਕੀ ਤਿਆਰੀ ਰਹੀ ਕਾਂਗਰਸ ਉਹਦਾ ਤਿਆਰੀ ਤਾਂ ਸਾਡੀ ਤਾਂ ਹੈਗੀ ਹੈ ਜੇ ਸਰਕਾਰ ਸਾਨੂੰ ਕਾਗਜ ਭਰਦੇਗੀ ਤੇ ਲੋਕਾਂ ਦੇ ਕਾਗਜ दाखल ਹੋਣਗੇ ਤੇ ਜਿਹੜੀ ਪ੍ਰੈਕਟਿਸ ਇਹਨਾਂ ਨੇ ਕਰ ਲਈ ਹੈ ਜੇ ਉਸੇ ਤਰ੍ਹਾਂ ਦੀ ਪ੍ਰੈਕਟਿਸ ਨਹੀਂ ਤੁਸੀਂ ਵੇਖਿਆ ਨਹੀਂ ਖੰਨੇ ਕੀ ਹੋਇਆ ਜਿੱਪਿਆ ਬੰਦਾ ਐਲਾਨ ਦੂਜਾ ਕਰਾਤਾ ਫਿਰ ਦੁਬਾਰੇ ਚੋਣ ਹੋਈ ਡੱਬੇ ਲੈ ਕੇ ਭੱਜ ਗਏ ਅੱਜ ਤੱਕ ਪਰਚਾ ਨਹੀਂ ਦਿੱਤਾ ਧਰਨਾ ਲਾਇਆ ਦੁਬਾਰੇ ਚੋਣ ਚੁਣਾਈ ਤਾਂ ਸੰਘ காங்கிரஸ் ਪਾਰਟੀ ਕਿੱਥੀ ਮੁੱਖ ਤੌਰ ਤੇ